ਸਾਂਝੀਵਾਲਤਾ, ਸਾਂਝੀਵਾਲਤਾ ਬੜੀ ਅੱਛੀ ਹੁੰਦੀ ਹੈ। ਅੱਛੀ ਕਿਵੇਂ ਹੁੰਦੀ ਹੈ? ਸਾਂਝਾ ਟੱਬਰ ਹੋਵੇ, ਸਾਂਝਾ ਟੱਬਰ ਸਾਰੇ ਪਿੰਡ ਨੂੰ ਮੂਹਰੇ ਲਾ ਲੈਂਦਾ। ਸਾਂਝੀ ਖੇਤੀ ਕਰਕੇ ਦੇਖ ਲਓ, ਉਹਦੇ ਵਿੱਚ ਵੀ ਬੜਾ ਫਾਇਦਾ। ਸਾਂਝੀ ਸੁਸਾਇਟੀ ਬਣਾ ਲਓ, ਮੁਨਾਫਾ ਹੀ ਮੁਨਾਫਾ। ਹਮ, ਪਰ ਕਿਤੇ ਨਾ ਕਿਤੇ ਹਰ ਇੱਕ ਚੀਜ਼ ਸਾਂਝੀ ਵੀ ਚੰਗੀ ਨਹੀਂ ਹੁੰਦੀ। ਪਤਾ ਕਿਉਂ? ਸਾਂਝਾ ਸਾਈਕਲ ਲੈ ਕੇ ਦੇਖ ਲਓ, ਇੱਕ ਬੰਦਾ ਸਾਈਕਲ ਤੇ ਚੜ੍ਹ ਕੇ ਸ਼ਹਿਰ ਚਲੇ ਜਾਊਗਾ, ਦੂਜਾ ਉਡੀਕੀ ਜਾਊਗਾ, ਉਹ ਕਦੋਂ ਆਵੇ, ਕਦੋਂ ਮੈਂ ਜਾਵਾਂ, ਕਦੋਂ ਆਵੇ। ਪੈ ਗਿਆ ਨਾ ਪੰਗਾ। ਮੈਂ ਤਾਂ ਕਈ ਵਾਰੀ ਸਾਂਝੀ ਬੋਤਲ ਲੈ ਕੇ ਦਾਰੂ ਪੀਂਦੇ ਦੇਖੇ ਨੇ ਬੰਦੇ। ਹਾਂ, ਵਿਚਾਲੇ ਰੱਖ ਲੈਂਦੇ ਨੇ ਗਲਾਸ ਬ- ਤੇ ਬੋਤਲ, ਪਾਈ ਜਾਂਦੇ ਨੇ, ਸਾਂਝੀ ਹੁੰਦੀ ਹੈ ਨਾ, ਪਾਈ ਜਾਂਦੇ ਨੇ, ਪੀ ਜਾਂਦੇ ਨੇ, ਪਾਈ ਜਾਂਦੇ ਨੇ, ਪੀ ਜਾਂਦੇ ਨੇ, ਪਰ ਚੜ੍ਹਦੀ ਚੁੜਦੀ ਹੈ ਨਹੀਂ।
ਚੜ੍ਹਦੀ ਕਿਉਂ ਨਹੀਂ?
ਚੜੂ ਮਾਂ ਦਾ ਸਿਰ। ਇੱਕ ਦੂਜੇ ਦੇ ਪੈਗ ਵੱਲ ਦੇਖੀ ਜਾਂਦੇ ਨੇ, ਆਪਣੇ ਆਪ ਨੂੰ ਬਹੁਤੀ ਤਾਂ ਨਹੀਂ ਪਾ ਗਿਆ। ਚੜ੍ਹਨਾ ਚੜਾਉਣਾ ਵਿਚਾਰੀ ਨੇ ਕੀ ਹੈ। ਜਿਹੜੀ ਸਭ ਤੋਂ ਮਾੜੀ ਚੀਜ਼ ਹੈ ਉਹ ਹੈ ਸਾਂਝੀ ਕੰਧ। ਕੰਧ ਨਹੀਂ ਸਾਂਝੀ ਹੋਣੀ ਚਾਹੀਦੀ ਦੋਸਤੋ। ਹਾਂ, ਕੰਧ ਇਸ ਕਰਕੇ ਨਹੀਂ ਸਾਂਝੀ ਹੋਣੀ ਚਾਹੀਦੀ, ਬੰਦਾ ਆਪਣੇ ਘਰ ਵਿੱਚ ਆਪਣੀ ਕੰਧ ਵਿੱਚ ਆਪਣੇ ਕੱਪੜੇ ਟੰਗਣ ਵਾਸਤੇ ਆਪਣੇ ਹੱਥਾਂ ਨਾਲ ਕੀਲੀ ਠੋਕਦਾ ਤੇ ਦੂਜੇ ਪਾਸੇ ਦਾ ਇਹ ਸਮਝਦਾ ਮੈਨੂੰ ਜਾਣ ਕੇ ਡਿਸਟਰਬ ਕਰਨ ਲੱਗਿਆ ਹੋਇਆ। ਸੁਣਨਾ ਗੌਰ ਨਾਲ, ਇਹ ਵੀ ਕੰਮ ਇਹੋ ਜਿਹਾ ਹੀ ਹੈ। ਬੰਦਾ ਸਵੇਰੇ ਕੰਮ ਤੇ ਜਾਂਦਾ, ਘਰ ਵਾਲੀ ਕਹਿੰਦੀ ਆ ਤੇਰਾ ਗੁਆਂਢੀ ਹੈ ਨਾ, ਇਹਦੇ ਨਾਲ ਨਜਿੱਠ ਕੇ ਜਾਈਂ। ਉਹ ਵਿਚਾਰਾ ਸ਼ਰੀਫ ਬੰਦਾ ਕੰਮ ਤੇ ਚਲ ਜਾਂਦਾ। ਇੱਕ ਦਿਨ ਫਿਰ ਘਰ ਵਾਲੀ ਨੂੰ ਗੁੱਸਾ ਆ ਗਿਆ, ਕਹਿੰਦੀ ਗੱਲ ਸੁਣ, ਮੈਂ ਤੈਨੂੰ ਰੋਜ਼ ਕਹਿੰਦੀ ਆ ਕੰਮ ਤੇ ਜਾਣ ਤੋਂ ਪਹਿਲਾਂ ਇਹਦੇ ਨਾਲ ਨਜਿੱਠ ਕੇ ਜਾਈਂ, ਤੂੰ ਨੀਵੀਂ ਪਾ ਕੇ ਲੰਘ ਜਾਂਦਾ, ਬੰਦਾ ਬਣਨਾ ਕਿ ਨਹੀਂ? ਕਹਿੰਦਾ ਭਲੀਏ ਲੋਕੇ, ਆ ਪੰਜ ਚਾਰ ਨਿਆਣੇ ਤੁਰੇ ਫਿਰਦੇ ਨੇ, ਬਗੈਰ ਬੰਦੇ ਤੋਂ ਹੀ ਨੇ ਇਹ, ਹੈਂ ਇਹ। ਉਹ ਕਹਿੰਦੀ ਮੇਰੀ ਗੱਲ ਸੁਣ, ਅੱਜ ਨਜਿੱਠ ਕੇ ਜਾਈਂ। ਉਹ ਕਹਿੰਦਾ ਤੂੰ ਰੱਬ ਜਾਣਦੇ, ਆਪਾਂ ਬਾਲ ਬੱਚੇਦਾਰ ਹੈ, ਇਹ ਛੜਾ ਛੜਾਕ ਹੈ, ਜਿਹਨੇ ਲਾਹਤੀ ਲੋਈ ਉਹਦਾ ਕੀ ਕਰ ਲੂਗਾ ਕੋਈ? ਕਹਿੰਦੀ ਅੱਛਾ, ਤੈਂ ਆਪਣਾ ਫੈਸਲਾ ਸੁਣਾਤਾ, ਹੁਣ ਤੂੰ ਮੇਰੀ ਗੱਲ ਸੁਣ, ਤੂੰ ਬਗੈਰ ਨਜਿੱਠ ਕੇ, ਬਗੈਰ ਉਹਦੇ ਗੱਲ ਨਾਲ ਉਹਦੇ ਨਾਲ ਗੱਲ ਕੀਤੇ ਤੇ ਕੰਮ ਤੇ ਜਾ ਕੇ ਦੇਖੀ, ਤੂੰ ਦੇਖੀ ਮੈਂ ਪਿੱਛੋਂ ਕਰਦੀ ਕੀ ਆ। ਦੋਸਤੋ, ਉਹ ਸ਼ਰੀਫ ਬੰਦਾ ਹੱਥ ਬੰਨੀ ਖੜਾ, ਘਰ ਵਾਲੀ ਡਾਢੀ ਹੈ, ਉਹ ਹੱਥ ਦਿਖਾਉਣ ਤੇ ਤੁਲੀ ਹੋਈ ਹੈ। ਗੌਰ ਨਾਲ ਸੁਣਨਾ ਉਹ ਕੀ ਕਹਿੰਦੀ ਹੈ, ਅੱਗੋਂ ਵਿਚਾਰਾ ਉਹ ਕੀ ਸ਼ਰੀਫ ਦੇ ਬੰਦਾ ਹੈ।
ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਤੇ ਗੁਆਂਢ ਹੋਇਆ ਕੱਟਣਾ। ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਤੇ ਗੁਆਂਢ ਹੋਇਆ ਕੱਟਣਾ। ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ, ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ। ਉਹ ਸਾਂਝੀ ਕੰਧ, ਉਹ ਸਾਂਝੀ ਕੰਧ, ਉਹ ਸਾਂਝੀ ਕੰਧ ਉੱਤੇ ਚੜ੍ਹ ਕੇ ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ ਸਾਡੇ ਨੇ ਜੋ ਆਖ ਨੀ, ਉਹ ਹੈ ਛੜਾ ਛਾਂਟ ਸਾਡੇ ਨੇ ਜੋ ਆਖ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਉਹ ਹੈ ਛੜਾ ਛਾਂਟ ਸਾਡੇ ਨੇ ਜੋ ਆਖ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਲੜੇ ਚਿੜੇ ਦਾ ਕੀ ਦੱਸ ਕੋਈ ਵਿਗਾੜ ਲੂ, ਲੜੇ ਚਿੜੇ ਦਾ, ਲੜੇ ਚਿੜੇ ਦਾ ਕੀ ਦੱਸ ਕੋਈ ਵਿਗਾੜ ਲੂ। ਨਾ ਆਪਾਂ ਪੂਰੇ, ਨਾ ਆਪਾਂ ਪੂਰੇ, ਨਾ ਆਪਾਂ ਪੂਰੇ ਆਉਂਦੇ ਲੜ ਕੇ। ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਨੀ ਜੱਟੀਏ ਅੰਦਰ ਵੜ ਕੇ, ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ।
ਹਾਂ
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਤੂੰ ਕਾਹਤੇ ਹੱਸੀ ਜਾਨਾ? ਪਹਿਲਾਂ ਦੱਸ ਤੂੰ ਕਿਉਂ?
ਉਹ ਨਹੀਂ ਯਾਰ,
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਭਲਾ ਤੂੰ ਕਿਉਂ ਹੱਸੀ ਜਾਨਾ? ਹੱਸਦਾ ਕਿਉਂ ਤੂੰ?
ਦੱਸਾਂ ਦੱਸਾਂ ਗੁੱਸਾ ਤਾਂ ਨਹੀਂ ਕਰੇਗੀ?
ਹਾਂ ਹਾਂ, ਨਹੀਂ ਨਹੀਂ।
ਦੱਸਾਂ, ਵਿਆਹ ਤੋਂ ਪਹਿਲਾਂ ਮੈਂ ਵੀ ਆਹੀ ਕੁਛ ਕਰਦਾ ਹੁੰਦਾ ਸੀ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ।
ਮੋਏ ਸੱਪ ਨੂੰ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ। ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ।
ਐ ਨੀ ਸਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ, ਵੇ ਕਰੀਏ, ਵੇ ਕਰੀਏ, ਵੇ ਕਰੀਏ ਪੰਚਾਇਤ ਤੜਕੇ।
ਤੇ ਕਰੀਏ ਪੰਚਾਇਤ ਤੜਕੀ, ਪੰਚਾਇਤ ਮੇਰੇ ਪਿਓ ਦੀ ਹੈ, ਤੜਕੀ ਤੜਕੇ ਮੇਰੇ ਕਹੇ ਤੇ ਇੱਥੇ ਆ ਜੂਗੀ। ਭਲੀਏ ਲੋਕੇ ਅੰਦਰ ਵੜ ਕੇ ਬੈਠੀ ਰਹਿਣੀ ਹੈ, ਤੈਨੂੰ ਪਤਾ ਬਾਹਰ ਕੀ ਹੋ ਰਿਹਾ?
ਕੀ ਹੋ ਰਿਹਾ?
ਓਏ ਬਾਹਰ ਵੋਟਾਂ ਦਾ ਜ਼ਮਾਨਾ, ਵੋਟਾਂ ਦਾ।
ਤੇ ਵੋਟ ਮੈਂ ਵੀ ਪਾਈ ਆ।
ਤੈਂ ਕੱਲੀ ਵੋਟ ਪਾਈ ਹੈ, ਕੱਲੀ ਵੋਟ ਪਾਈ ਹੈ, ਛੜੇ ਨੇ ਸਰਪੰਚ ਦੀ ਸਪੋਰਟ ਵੀ ਕੀਤੀ ਹੈ। ਇੱਥੇ ਵੋਟਰ ਤੇ ਸਪੋਰਟਰ 'ਚ ਫਰਕ ਹੈ। ਹਾਂ, ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਕੀਤੀ ਹੈ, ਕੀਤੀ ਹੈ, ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਦੇ ਉਸੇ ਦੀ ਹਮਾਇਤ ਕਰੂਗੀ। ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਉਸੇ ਦੀ ਹਮਾਇਤ ਕਰੂਗੀ।
ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ। ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ।
ਫੌਜਦਾਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ, ਦੇਖ ਮੇਰਾ, ਦੇਖ ਮੇਰਾ, ਦੇਖ ਮੇਰਾ ਦਿਲ ਧੜਕੇ। ਦੜ ਵੱਟ ਲੈਨੇ ਹੋ ਕੇ ਦਿਨ ਕੱਟ ਲੈਨੀ ਅੰਦਰ ਵੜ ਕੇ, ਦੜ ਵੱਟ ਲੈਨੇ ਹੋ ਕੇ ਦਿਨ ਕੱਟ ਲੈਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਆਪ ਡਰਦੇ, ਆਪ ਡਰਦੇ ਡਰਾਈ ਜਾਨੇ ਮੈਨੂੰ ਵੀ, ਆਪ ਡਰਦੇ ਡਰਾਈ ਜਾਨੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੋਕ ਮਾਰਦੇ। ਆਪ ਡਰਦੇ ਡਰਾਈ ਜਾਨੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੋਕ ਮਾਰਦੇ। ਨਾ ਤੂੰ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ। ਨਾ ਤੂੰ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ।
ਜੇ ਤੂੰ ਮੰਨ ਜੇ, ਜੇ ਤੂੰ ਮੰਨ ਜੇ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ। ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ।
ਫਾਹਾ ਵੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਤੂੰ ਦੱਸ ਕੋਈ, ਤੂੰ ਦੱਸ ਕੋਈ, ਤੂੰ ਦੱਸ ਕੋਈ ਸਕੀਮ ਕੱਢ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਕੀ ਸਵੇਰ ਦੀ ਲਾਈ ਆ ਛੜੇ ਨੂੰ ਫੜ ਕੇ, ਛੜੇ ਨੂੰ ਫੜ ਕੇ? ਛੜਾ ਕੋਈ ਚੂਹਾ ਜਿਹਨੂੰ ਚਿਮਟੇ ਨਾਲ ਫੜ ਲਵੇਂਗੀ? ਕਾਹਦੇ ਨਾਲ ਫੜੇਂਗੀ?
ਇਹਨਾਂ ਹੱਥਾਂ ਨਾਲ ਫੜੂੰਗੀ, ਇਹਨਾਂ ਹੱਥਾਂ ਨਾਲ।
ਹੈਂ? ਹਾਂ, ਇਹ ਠੀਕ ਹੈ।
ਹਾਂ, ਤੂੰ ਦੇਖੀ ਸਹੀ, ਮੈਂ ਮਾਰ ਕੇ ਜੱਫਾ ਨਾ ਉਹਦਾ ਨਾਲੀ 'ਚ ਮੂੰਹ ਦੇ ਦੇਣਾ।
ਹੈਂ?
ਮੈਂ ਮਾਰ ਕੇ ਜੱਫਾ ਉਹਨੂੰ ਸਿੱਟ ਦੇਣਾ।
ਹਾਂ, ਕੀ?
ਮੈਂ ਉਹਨੂੰ ਮਾਰ ਕੇ ਜੱਫਾ ਨਾ ਨਾਲੀ 'ਚ ਸਿੱਟ ਦੇਣਾ।
ਜੱਫਾ ਮਾਰ ਕੇ, ਜੱਫਾ ਮਾਰ ਕੇ, ਇਹ ਤਾਂ ਚਾਹੁੰਦਾ ਹੀ ਹੈ। ਭਲੀਏ ਲੋਕੇ, ਮੇਰੀ ਪੱਗ ਦੀਆਂ ਲੀਰਾਂ ਨਾ ਕਰ। ਸਿਆਣੇ ਕਹਿੰਦੇ ਨੇ, ਖਰਬੂਜਾ ਚਾਹੇ ਛੁਰੀ ਤੇ ਗਿਰੇ, ਛੁਰੀ ਚਾਹੇ ਖਰਬੂਜੇ ਤੇ ਗਿਰੇ, ਸਤਿਆਨਾਸ਼ ਖਰਬੂਜੇ ਦਾ ਹੀ ਹੁੰਦਾ। ਆਪਾਂ ਕੋਈ ਹੋਰ ਰਸਤਾ ਨਹੀਂ ਲੱਭ ਸਕਦੇ? ਕੁਝ ਹੋਰ ਗੱਲ
ਫਾਹਾ ਵੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਤੂੰ ਦੱਸ ਕੋਈ ਸਕੀਮ ਕੱਢ ਕੇ।
ਆ ਗਈ
ਕੀ ਆ ਗਈ?
ਸਕੀਮ।
ਕਿਹੜੀ?
ਕੋਈ ਭਾਲ ਕੇ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜੀ ਤੀਵੀਂ ਦਾ ਕਰਾਈਏ ਸਾਕ ਨੀ। ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜੀ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਲਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ। ਮਹਿੰਗਾਈ ਦਾ ਜ਼ਮਾਨਾ ਹੈ, ਜਦੋਂ ਪੰਜ ਚਾਰ ਨਾ ਵਿਹੜੇ ਵਿੱਚ ਕੁਰਬੜ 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 ਹੋਈ ਨਾ, ਸਾਲਾ ਕਮਲਾ ਹੋ ਜਾਊਗਾ। ਕਿਸੇ ਦੀ ਕੱਛੀ ਪਾਤੀ, ਕਿਸੇ ਦੀ ਲਾਹਤੀ, ਕਿਸੇ ਦੀ ਪਾਤੀ, ਸਾਰਾ ਦਿਨ ਐਸੇ ਕੰਮ ਤੇ ਲੱਗਿਆ ਰਹੂਗਾ, ਤੇਰੇ ਵੱਲ ਦੇਖਣ ਨੂੰ ਟਾਈਮ ਹੀ ਨਹੀਂ ਮਿਲਣਾ। ਹਾਂ, ਕੋਈ ਭਾਲ ਕੇ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜੀ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਲਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ।
ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਹੋ ਜੋ ਬੱਲੇ ਬੱਲੇ ਕਾਲ ਚਰਾਣੀ ਵੇ। ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਹੋ ਜੋ ਬੱਲੇ ਬੱਲੇ ਕਾਲ ਚਰਾਣੀ ਵੇ।
ਵੇਖੀ ਲੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਅੱਖ 'ਚ ਪਾ ਜਾਂਦਾ ਰੜ ਕੇ। ਦੜ ਵੱਟ ਲੈਣੀ ਹੋ ਗਏ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ।
ਜੱਟ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਦੜ ਵੱਟ ਲੈਣੇ ਹੋ ਕੇ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ।
ਕੁੱਟ ਦੂੰ ਛੜੇ ਨੂੰ ਫੜ ਕੇ।
ਹਾਂ, ਉਹ ਜੱਟੀਏ ਅੰਦਰ ਵੜ ਕੇ।
ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਮੈਂ ਕਿਹਾ ਕੁੱਟ ਲਈ ਪਰ ਜੱਟੀਏ ਅੰਦਰ ਵੜ ਕੇ।
ਖੜਨੇ।